ਸਰ ਪੰਜਾਬੀ ਫਿਲਮ ਵਾਰਨਿੰਗ 2 ਦੇ 스타 શ્રી ਹਰਿਮੰਦਰ ਸਾਹਿਬ ਹੋਏ ਨਤਮਤਸਕ ਫਿਲਮ ਦੀ ਪ੍ਰਮੋਸ਼ਨ ਲਈ ਕੀਤੀ ਅਰਦਾਸ ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਸ੍ਰੀ ਕਾਲ ਜੀ ਸਾਡੀ ਫਿਲਮ ਆ ਰਹੀ ਹੈ ਵਾਰਨਿੰਗ 2 ਪਹਿਲਾਂ ਤੁਸੀਂ ਵਾਰਨਿੰਗ 1 ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਆ ਜਾਂ ਗੀਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਆ ਤਾਂ ਬਾਬੇ ਦੀ ਧਰਤੀ ਤੇ ਜਰੂਰ ਮੱਥਾ ਟੇਕਣ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ ਸੋ ਜਦੋਂ ਵੀ ਅਸੀਂ ਆਏ ਆ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ ਤੇ ਐਤ ਕੀ ਫੇਰ ਬਾਬਾ ਜੀ ਮੁੜੇ ਅਸੀਂ ਅਰਦਾਸ ਕਰਨ ਆਏ ਆ ਵੀ ਵਰਨਿੰਗ ਤੁਹ ਸਾਡੀ ਆ ਰਹੀ ਆ ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮਿਹਰ ਪ੍ਰਿਆਰ ਰੱਖੋ ਟ੍ਰੇਲਰ ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਨੇ ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ ਹੁਣ ਪਿਆਰ ਜਿਵੇਂ ਵੀ ਸਾਲ 1.5 ਸਾਲ ਹੋ ਗਿਆ ਆ ਇਹਨੂੰ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲਾ ਕੇ ਵੱਧ ਚੁੱਕਿਆ ਪਿਆ ਹੈ ਮਜ਼ਾ ਆ ਰਿਹਾ ਤੇ ਪੰਮੈ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਇੱਕ ਦੀ ਛਿੰਦਾ ਕੀਪਾ ਬਣ ਕੇ ਆ ਰਿਹਾ ਹੈ ਸਤਿ ਸ਼੍ਰੀ ਅਕਾਲ ਮਹਿੰਦਰ ਸਾਹਿਬ ਮਤਮਸ ਸਵਾਏ ਗਿਹਾ ਹਾਂ ਬਿਲਕੁਲ ਅਸੀਂ ਵੀ ਜਿੱਥੇ ਮਰਜੀ ਹੋਈਏ ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ ਰਵਿੰਦਰ ਲਈ ਇਸ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਹਾਂ ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਆ ਤੇ ਪੰਜਾਬ ਦੇ ਵਿੱਚ ਸਾਡੇ ਕੋਲੇ ਅਸੀਂ ਜਗ੍ਹਾ ਜਿੱਥੇ ਹਮੇਸ਼ਾ ਹੀ ਮੇਰ ਹੁੰਦੀ ਆ ਬਾਬੇ ਦੇ ਉਵੇਂ ਜਿਵੇਂ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਉਵੇਂ ਪਿਆਰ ਤੇ ਆਸ਼ੀਰਵਾਦ ਵੀ ਇਹੀਂ ਵਰਸਦਾ ਰਹਿੰਦਾ ਇੱਥੇ ਸੋ ਬਾਬਾ ਜੀ ਦੀ ਬlesings ਹੈਵ ਟੂ ਇੱਥੇ ਆਉਣਾ ਤੇ ਇਦੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਕਰ ਨਹੀਂ ਸਕਦੇ ਜੀ ਸੋ ਸਾਰਿਆਂ ਦੇ ਆਡੀਅנס ਦਾ ਇੱਥੋਂ ਦੀ ਕਮਿਊਨਿਟੀ ਦਾ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਇਸ ਸਾਡੀ ਫਿਲਮ ਨੂੰ ਬਸ ਭਾਗ ਲਾ ਵੀ ਰੱਖੋ ਤੁਹਾਡਾ ਕੀ ਰੋਲ ਹੈ ਜਿੰਦਗੀ ਦਾ ਹਾਂਜੀ ਮੇਰਾ ਤਾਂ ਬਸ ਸਮਝੋ ਵੀ ਚੱਕਮਾ ਰੋਲ ਹੀ ਹੈ ਜੀ ਵਰਸ ਫੜਤ ਯੂ ਨਾ ਖਤਰਨਾਕ ਰੋਲ ਹੈ ਜ ਜਿਹਦਾ ਸਾਰਿਆਂ ਦੇ ਹੈਗੇ ਆ ਖੜ ਕੇ ਦੜ ਕੇ ਵਾਲਾ ਜੀ ਬਸ ਜਿੱਦਾਂ ਦਾ ਸਵਾਦ ਲੱਗਦਾ ਉਹ ਬਸ ਉਹ ਤਾਂ ਰੋਟੀ ਖਾ ਲੈਣੇ ਆ ਜੀ ਠੀਕ ਹੈ ਨਾ ਚਾਹੋਗੇ ਆਪਣੇ بس یہی درشکنو یہی ہے جی ریکویسٹ بس پنجابی سینما ਨੂੰ سپورਟ ਕਰੋ ਅਸੀਂ ਨਵੀਂ ਚੀਜ਼ ਜਰਾ ਟ੍ਰਾਈ ਕਰ ਰਹੇ ਹਾਂ ਨਵੀਂ ਆਡੀਅנס ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਪਰਵਾਰਿਕ ਫਿਲਮ ਹੈ ਇਹ ਸੋ ਸਾਰੇ ਸ਼ੇਡਸ ਹੈਗੇ ਨੇ ਭਾਜੀ ਪੰਜਾਬ ਦੇ ਵਿੱਚ ਹੋਈ ਹੈ ਜਿੰਨੀ ਮੈਂ ਕਿਹਤੀ ਤੇ ਨਹੀਂ ਤਾਂ ਪ੍ਰਿੰਸ ਰਾਜਸਥਾਨ ਰਾਜਸਥਾਨ ਹੋਈ ਹੈ ਜੀ ਤੇ بس ਲੋਕਲੀ ਹੋਈ ਹੈ ਕਿ ਬਰਬੁਰਤਾ ਹੋਈ ਨਹੀਂਗੀ ਤੇ ਸਾਡੀ ਫਿਲਮ ਮਾਰਨਿੰਗ ਟੂ ਆ ਰਹੀ ਹੈ 2 ਫੈਬ ਨੂੰ ਤੇ ਅਸੀਂ ਫਿਰ ਬਾਬਾ ਜੀ ਦੀ ਬਲੈਸਿੰਗ ਕੋਲ ਆਇਆ ਤੇ ਅੰਗਰੇਜ਼ ਸਰ ਐਂਡ ਗੋਲਡਨ ਦਫਰਾਈ ਸਪੈਸ਼ਲ ਫॉर ਮੀ ਬਕਾਲ ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ ਹਨੀਮੂਨ ਤੇ ਬਾਅਦ ਵਿੱਚ ਅਸੀਂ ਇੱਥੇ ਆਈ ਸੀ ਮੱਥਾ ਟੇਕਣ ਤੇ ਵਰਨਿੰਗ ਟੂ ਦੇ ਲਈ ਉਸਦੀ ਮੱਥਾ ਟੇਕਣ ਇੱਥੇ ਆਇਆ ਐਂਡ ਵੀ ਹੋਪ ਆਬਾ ਜੀ ਵਿਲ ਬਲੈਸ ਕਰ ਕੀ ਖਾਸ ਲੈ ਕੇ ਆਏ ਮੈਂ ਮਿਸਟਰੀ ਮੈਂ ਲੈ ਕੇ ਆਈ ਆ ਰੌਣਕ ਦਾ ਰੌਣਕ ਰੋਲਨ ਲੱਫ ਦਾ ਦਰਬਾਰ ਜੋ ਰੌਣਕ ਲੈ ਕੇ ਆਏਗੀ ਫਿਲਮ ਨਾ ਬੋ ਦਿਸਕਮ ਕੀ ਕਰਨੀ ਸੈਕਿੰਡ ਫਰਮੇਂ ਜਾ ਕੇ ਜ਼ਰੂਰ ਜ਼ਰੂਰ ਦੇਖੋ ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਵਧੀਆ ਹੈ ਬੋਲੀਏ ਜੀ ਸੋ ਦਰਬਾਰ ਸਭ ਆਏ ਆ ਅਸ਼ੀਰਵਾਦ ਲੈਣ ਮਹਾਰਾਜ ਤੋਂ ਕਿਉਂਕਿ ਦੋ ਫਰਮੇਂ ਜਿਵੇਂ ਕਿ ਬੈਗਰਾਮ ਸਹੀ ਹੈ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਬੇਸਬਰੀ ਤੋਂ ਇੰਤਜ਼ਾਰ ਕਰ ਰਹੀ ਸੀ ਸਾਡੇ ਦਰਸ਼ਕ ਪੰਜਾਬੀ ਤੇ ਬਹੁਤ ਦਿਨ ਬਾਅਦ ਹੁਣ ਅਰਦਾਸ ਕਰਨ ਆਇਆ ਵੈਗਰੋ ਕੇ ਕੇ ਸਾਡਾ ਜਿਹੜਾ ਜਿਹੜੀ ਅਸੀਂ ਮਿਹਨਤ ਕੀਤੀ ਉਹਨੂੰ ਭਾਗ ਲੱਗੇ ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ 200 250 300 ਬੰਦਾ ਹੁੰਦਾ ਸਾਰਿਆਂ ਦੀ ਮਿਹਨਤ ਹੁੰਦੀ ਹੈ ਸੋ ਮਹਾਰਾ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਜਿੰਨੇ ਵੀ ਜਿਹੇ ਬਾਲੀਵੁੱਡ ਹੈ ਜੇ ਅਸੀਂ ਸੌਤ ਦੀ ਗੱਲ ਕਰਦੇ ਆ ਉਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ ਆ ਫਿਲਮ ਵਿੱਚ ਦੇ ਭਾਇਓ ਕਰਤਾਰ ਸਾਰੇ ਬਹੁਤ ਹੀ ਵਧੀਆ ਨੇ ਕਿ ਸੈੱਟ ਕਿਵੇਂ ਦਾ ਮਾਹੌਲ ਹੈ ਬਹੁਤ ਵਧੀਆ ਜੀ ਬਹੁਤ ਵਧੀਆ ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ ਸਾਰਿਆਂ ਨੂੰ ਬਹੁਤ ਪਿਆਰ ਹੁੰਦਾ ਜਦੋਂ ਵੀ ਗਿੱਪੀ ਬਾਈਵਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗ ਉਹ ਸਿੱਖ ਦੂਜੇ ਨਾਲ ਵਿਚਰਦੇ ਆ ਤਾਂ ਬਹੁਤ ਹੀ ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇੜੇ ਨਾਲ ਫਿਲਮ ਨੇਪਰੇ ਚਾੜੀ ਹੈ ਤੇ ਸਾਡੀ ਫਿਲਮ ਆ ਰਹੀ ਹੈ ਜੀ 2 ਫਰਵਰੀ ਨੂੰ ਤੇ ਅਸੀਂ ਇੱਥੇ ਆਏ ਆ ਮੱਥਾ ਟੇਕਣ ਬlesing ਲੈਣ ਆਏ ਆ ਜੀ ਤੇ ਹਮੇਸ਼ਾ ਹੀ ਜਦੋਂ ਵੀ ਗਿੱਪੀ ਵੀਰਾ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਨੇ ਜਾਂ ਜਦੋਂ ਵੀ ਰਿਲੀਜ਼ਿੰਗ ਤੋਂ ਪਹਿਲਾਂ ਇੱਥੇ ਆ ਕੇ ਸਕੂਨ ਮਿਲਦਾ ਇੱਕ ਜਿਵੇਂ ਕਹ ਦੀ ਅਟੈਂਸ਼ਨ ਫ੍ਰੀ ਹੋ ਜਾਈਦਾ ਵੀ ਬਾਬੇ ਕੋਲ ਆ ਕੇ ਤੇ ਹਮੇਸ਼ਾ ਹੀ ਬਲੇਸਿੰਗ ਮਿਲਿਆ ਨੇ ਹਮੇਸ਼ਾ ਹੀ ਜਿਵੇਂ ਵਰਨਿੰਗ 1 ਨੂੰ ਇੰਨਾ ਪਿਆਰ ਮਿਲਿਆ ਸੀ ਤੇ ਹੁਣ 2 ਆ ਰਹੀ ਹੈ ਜੀ ਦੋ ਫਿਲਮ ਪਹਿਲੀ ਫਿਲਮ ਨਾਲ ਤਾਂ ਹੁਣ ਫਿਲਮ ਵਿੱਚ ਕੀ ਅੰਤਰ ਹੈ ਬਹੁਤ ਫਰਕ ਆ ਜੀ ਹੁਣ ਥੋੜਾ ਵੱਡੇ ਸਕੇਲ ਤੇ ਫਿਲਮ ਆ ਗਈ ਜੀ ਰਿਲੀਜ਼ ਵੱਡੇ ਸਕੇਲ ਤੇ ਆ ਪਹਿਲੀ ਫਿਲਮ ਸਾਡੇ ਕੋਲ ਸਾਧਨ ਉਹਨੇ ਹੀ ਕੋ ਸੀ ਸਾਰਿਆਂ ਨੇ ਮਿਲ ਕੇ ਬਣਾਈ ਹੁਣ ਗਿੱਪੀ ਵੀਰ ਜਦੋਂ ਨਾਲ ਜੁੜੇ ਤਾਂ ਹੁਣ ਉਹ ਕੱਡੇ ਗ੍ਰੈਂਜਰ ਤੇ ਬਣਦੀ ਹੈ ਫਿਲਮ ਟ੍ਰੇਲਰ ਦੇਖ ਕੇ ਲੱਗਦਾ ਕਿ ਬਾਲੀਵੁੱਡ ਤੇ ਹਾਲੀਵੁੱਡ ਨੂੰ ਟੱਕਰ ਦਿੱਤੀ ਜਾ ਰਹੀ ਹੈ ਨਹੀਂ ਨਹੀਂ ਕੋਸ਼ਿਸ਼ ਆ ਮੈਨੂੰ ਲੱਗਦਾ ਜੀ ਪੰਜਾਬੀ ਸਿਨੇਮਾ ਆਪ ਦਾ ਆਪ ਆ ਕਿਸੇ ਨਾਲ ਟੱਕਰ ਨਹੀਂ ਆ ਜਿਵੇਂ ਸਾਡਾ ਪੰਜਾਬੀ ਸਿਨੇਮਾ ਹੌਲੀ ਹੌਲੀ ਆਪਦੀ ਇੱਕ ਸਪੇਸ ਬਣਾ ਰਿਹਾ ਹੈ ਪਿੱਛੇ ਮਸਤਾਨੇ ਫਿਲਮ ਆਈ ਉਹਨੇ ਬਹੁਤ ਅੱਛਾ ਬਜਟ ਕੀਤਾ ਆਲ ਵਰਲਡ ਹੁਣ ਬਹੁਤ